ਬਾਰਾਂ ਲੀਟਰ ਬਾਈ ਜੀ ਹੁਣ ਚੋ ਕੇ ਲਿਜਾ ਸਕਦਾ ਕੋਈ ਬਾਈ, ਜਿੰਨੇ ਮਰਜ਼ੀ ਤਸੱਲੀ ਕਰਕੇ।
ਜਿੰਨੇ ਡੰਗ ਮਰਜੀ। ਠੀਕ ਆ, ਇਹ ਕੱਦ ਦੀ ਜੱਜਮੈਂਟ ਤੁਸੀਂ ਕਰ ਲਓ ਬਾਈ। ਤੁਹਾਡਾ ਕੱਦ ਕਿੰਨਾ ਹੈਗਾ?
ਪੰਜ ਫੁੱਟ ਅੱਠ ਇੰਚ ਹੈ ਜੀ।
ਪੰਜ ਫੁੱਟ ਤੇ ਬਾਈ ਦਾ ਅੱਠ ਇੰਚ ਕੱਦ ਆ। ਮੋਢੇ ਤੋਂ ਮਾੜੀ ਮੋਟੀ ਨੀਵੀਂ ਰਹਿੰਦੀ ਆ, ਉਹੋ ਜਿਹੇ ਹਿਸਾਬ ਨਾਲ ਐਸਟੀਮੇਟ ਲਾ ਲਿਓ।
ਬਸ ਬਸ ਬਸ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਜਰਨੈਲ ਦੇ ਘਰੋਂ ਬਣਾ ਰਹੇ ਆ। ਪਿੰਡ ਆ ਗਿਆ ਜੀ ਕੋਰ ਵਾਲਾ, ਜਿੱਥੋਂ ਦਾ ਸਿੰਗਰ ਆ ਦੋਸਤੋ ਕੋਰ ਵਾਲਾ ਮਾਨ, ਉਹ ਪਿੰਡ ਚੋਂ ਵੀਰੇ ਵੀਡੀਓ ਆ। ਅੱਜ ਦੀ ਵੀਡੀਓ 'ਚ ਸੂਈ ਸਵਾਈ ਦੋਸਤੋ ਇੱਕ ਝੋਟੀ ਬਾਈ ਕੋਲੇ ਸੇਲ ਵਾਲੀ ਆ। ਕਿੰਨਵਾਂ ਸੂਆ ਸੂਈ ਆ, ਕਿੰਨਾ ਹੁਣ ਮੌਕੇ ਤੇ ਦੋਸਤੋ ਦੁੱਧ ਹਾਜ਼ਰ ਆ ਤੇ ਕੀ ਇਹਦਾ ਬਾਈ ਭਾਅ ਕਰਦਾ, ਸਾਰੀ ਗੱਲਬਾਤ ਆਪਾਂ ਮਾਲਕਾਂ ਨਾਲ ਕਰਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਪੰਜ ਤਰੀਕ ਦੂਜਾ ਮਹੀਨਾ ਤੇ ਦੋ ਹਜ਼ਾਰ ਛੱਬੀ, ਝੁਨੀਰ ਮੰਡੀ ਦੇ ਬਿਲਕੁਲ ਕੋਲੇ ਰਹਿ ਗਿਆ ਕੋਰ ਵਾਲਾ ਪਿੰਡ ਦੋਸਤੋ, ਮਾਨਸਾ ਜ਼ਿਲ੍ਹਾ, ਸਰਦੂਲਗੜ੍ਹ ਤਹਿਸੀਲ। ਸਤਿ ਸ੍ਰੀ ਅਕਾਲ ਜੀ।
ਸਿੱਕਾ ਬਾਈ ਜੀ।
ਇੱਕ ਵਾਰੀ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਸੌ ਇਕੱਤੀ ਚੁਤਾਲੀ ਤਿੰਨ ਸੌ ਅੱਸੀ।
ਠੀਕ ਆ ਜੀ। ਕਿੰਨਵਾਂ ਸੂਆ ਸੂਈ ਹੋਈ ਹੈ ਜੀ ਇਹ?
ਇਹ ਤੀਜਾ ਸੂਆ ਸੂਈ ਹੈ ਬਾਈ ਜੀ।
ਤੀਜਾ ਸੂਆ ਸੂਈ ਆ। ਕਿੰਨੇ ਦਿਨਾਂ ਦੀ ਜੀ ਅੱਜ?
ਅੱਜ ਛੇ ਦਿਨ ਹੋ ਗਏ ਸੂਈ ਨੂੰ।
ਇੱਕ ਹਫ਼ਤੇ ਦੇ ਵਿੱਚ ਸੂਈ ਆ।
ਹਾਂਜੀ।
ਦੁੱਧ ਹੁਣ ਕਿੰਨਾ ਹਾਜ਼ਰ ਆ ਜਿਹੜਾ ਆਪਾਂ ਮਾਲਕਾਂ ਨੂੰ, ਜਿਹੜਾ ਬੰਦਾ ਖਰੀਦ ਕਰਦਾ ਦੋ ਚਾਰ ਟਾਈਮ ਜਿੰਨੇ ਟਾਈਮ ਮਰਜ਼ੀ ਚੋਲੇ,
ਬਾਰਾਂ ਲੀਟਰ ਬਾਈ ਜੀ ਹੁਣ ਚੋ ਕੇ ਲਿਜਾ ਸਕਦਾ ਕੋਈ ਬਾਈ, ਜਿੰਨੇ ਮਰਜ਼ੀ ਤਸੱਲੀ ਕਰਕੇ।
ਜਿੰਨੇ ਡੰਗ ਮਰਜ਼ੀ। ਠੀਕ ਆ, ਇਹ ਤਾਂ ਹੋਈ ਨਾ ਦੋਸਤੋ ਗੱਲ। ਬਾਰਾਂ ਲੀਟਰ ਮਾਲਕ ਕਹਿੰਦੇ ਆਪਣੇ ਘਰੇ ਜਿੰਨੇ ਡੰਗ ਮਰਜ਼ੀ ਬੰਦਾ ਆ ਕੇ ਚੋ ਕੇ ਲਿਜਾ ਸਕਦਾ। ਥਣਾਂ ਦੀ ਲੇਵੇ ਦੀ ਚੈੱਕ ਕਰ ਲਓ, ਵਧੀਆ ਸੋਹਣਾ ਚੌੜਾ ਲੇਵਾ ਲੱਗਿਆ ਤੇ ਕਠੋਰ ਜੇ ਲੇਵੇ ਵਾਲੀ ਆ ਬਾਈ ਜੀ। ਮਜ਼ਬੂਤ ਸਰੀਰ ਦੀ, ਕੋਈ ਐ ਨਹੀਂ ਉਮਰ ਜੀ ਦਿਖਾਊਗੀ ਹਨਾ, ਜਿੰਨੇ ਮਰਜ਼ੀ ਸੂਏ ਲੈ ਲਿਓ। ਜੈਡ ਬਲੈਕ ਪੂਛ ਆ ਗਈ। ਖੋਲ ਕੇ ਤੁਹਾਨੂੰ ਮੈਂ ਤੋੜ ਕੇ ਦਿਖਾ ਦੂੰ। ਬੱਚਾ ਇਹਦੇ ਪਿੱਛੇ ਕੀ ਆ ਗਿਆ ਜੀ?
ਕੱਟਾ ਬਾਈ ਜੀ।
ਬੱਚਾ ਇਹਨੇ ਕੱਟੇ ਨੂੰ ਦੋਸਤੋ ਜਨਮ ਦਿੱਤਾ ਹੋਇਆ। ਇੱਕ ਵਾਰੀ ਨੰਬਰ ਵੀ ਬੋਲ ਹੀ ਦਿਓ ਜੀ।
ਚੁਰਾਨਵੇਂ ਛੇ ਸੌ ਇਕੱਤੀ ਜੀ ਚੁਤਾਲੀ ਤਿੰਨ ਸੌ ਅੱਸੀ।
ਠੀਕ ਆ, ਖੋਲ ਲਓ ਜੀ, ਆਪਾਂ ਤੋੜ ਕੇ ਦਿਖਾ ਦਈਏ। ਪਿੰਡ ਕੋਰ ਵਾਲਾ ਦੋਸਤੋ, ਝੁਨੀਰ ਮੰਡੀ ਦੇ ਬਿਲਕੁਲ ਕੋਲੇ, ਮਾਨਸਾ ਜ਼ਿਲ੍ਹੇ ਦਾ ਪਿੰਡ ਆ। ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਆਪਦੇ ਵਿਕਾਊ ਪਸ਼ੂ ਦੀ ਵੀਡੀਓ ਬਣਾਉਣੀ ਹੈ, ਮੇਰਾ ਨੰਬਰ ਲਿਖ ਲਓ ਵੀਰੇ, ਪਚੱਤਰ ਦੋ ਸੌ ਨੱਬੇ ਜ਼ੀਰੋ ਜ਼ੀਰੋ ਛੇ ਸੌ ਇਕੱਤੀ। ਲੈ ਚੱਲੋ ਜੀ ਬਾਹਰ।
ਆ ਜਾ ਬਾਈ।
ਆ ਲੈ ਬਾਈ, ਇੱਕ ਹਫ਼ਤੇ ਦੇ ਵਿੱਚ ਦੋਸਤੋ ਸੂਈ, ਬੱਚਾ ਇਹਦੇ ਪਿੱਛੇ ਕੱਟਾ। ਬਾਰਾਂ ਕਿਲੋ ਬਾਈ ਕਹਿੰਦਾ ਆਪਣੇ ਘਰੇ ਜਿੰਨੇ ਡੰਗ ਮਰਜ਼ੀ ਬੰਦਾ ਆ ਕੇ ਦੁੱਧ ਚੋਲੇ, ਤਸੱਲੀ ਕਰ ਲੇ। ਲੈ ਕਰਮ ਵਾਲੀ ਦਾ ਹਵਾਨਾ ਚੈੱਕ ਕਰੋ, ਪੂਰੇ ਚੌੜੇ ਜੇ ਲੇਵੇ ਵਾਲੀ ਆ ਤੇ ਇਹੋ ਜਿਹਾ ਪਸ਼ੂ ਵੀਰੇ ਦੁੱਧ ਪਾ ਦਿੰਦਾ ਹੁੰਦਾ। ਹੈਗੀ ਉਮੀਦ ਤੂੰ ਮਾੜਾ ਮੋਟਾ ਵਧੂਗੀ ਬਾਈ?
ਹਾਂ ਬਾਈ, ਸੇਵਾ ਨਾਲ ਆ, ਜਿੰਨਾ ਮਰਜ਼ੀ ਸੇਵਾ ਕਰੋ, ਸੇਵਾ ਦੇ ਡਿਪੈਂਡ ਹੈ ਦੁੱਧ।
ਹਾਂ ਹਾਂ, ਜੇ ਬੰਦਾ ਚੰਗੀ ਸੰਭਾਲ ਵਾਲਾ ਸੇਵਾ ਵਾਲਾ ਲੈ ਗਿਆ ਤਾਂ ਦੁੱਧ ਦੋਸਤੋ ਇਹ ਦੂ ਵਧੀਆ ਖੁੱਲਾ ਹੋਰ ਪਾ ਦੂਗੀ।
ਹਾਂਜੀ।
ਆ ਲੈ ਲੈ ਚੱਲ ਬਈ।
ਹਜੇ ਬ- ਜੀ ਛੇ ਕੁ ਦਿਨ ਹੀ ਹੋਇਆ ਸੂਈ ਨੂੰ ਨਾ। ਹਾਂਜੀ।
ਹਾਂ, ਆ ਬੱਚੇ ਦਾ ਥੋੜਾ ਜਿਹਾ ਕਰਦੀ ਆ। ਆ ਦੇਖੋ ਵੀਰੇ, ਇਹ ਆ ਲੈ ਲੇਵਾ ਚੈੱਕ ਕਰੋ। ਕੱਦ ਦੀ ਜੱਜਮੈਂਟ ਤੁਸੀਂ ਕਰ ਲਓ ਬਾਈ। ਤੁਹਾਡਾ ਕੱਦ ਕਿੰਨਾ ਹੈਗਾ?
ਪੰਜ ਫੁੱਟ ਅੱਠ ਇੰਚ ਹੈ ਜੀ।
ਪੰਜ ਫੁੱਟ ਤੇ ਬਾਈ ਦਾ ਅੱਠ ਇੰਚ ਕੱਦ ਆ। ਮੋਢੇ ਤੋਂ ਮਾੜੀ ਮੋਟੀ ਨੀਵੀਂ ਰਹਿੰਦੀ ਆ, ਉਹੋ ਜਿਹੇ ਹਿਸਾਬ ਨਾਲ ਐਸਟੀਮੇਟ ਲਾ ਲਿਓ।
ਬਸ ਬਸ ਬਸ।
ਲੈ ਬੱਚੇ ਦਾ ਥੋੜਾ ਬਾਹਲਾ ਕਰਦੀ ਆ ਹਨਾ।
ਹਾਂਜੀ ਹਾਂ, ਪੂਰੀ ਲੰਬੀ ਹੈ ਜੀ, ਕੱਦ ਕਾਠ ਪੂਰਾ ਵਧੀਆ।
ਹਾਂ, ਆ ਲੈ ਵੀਰੇ। ਹਾਂ, ਪੂਛ ਜਮਾ ਟੇਲ ਜਮਾ ਜੈਡ ਬਲੈਕ ਆ ਗਈ, ਕਾਲੀ ਪੂਛ ਚ।
ਤੇ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਇਹਨੂੰ ਬਾਈ ਦੁੱਧ ਪਾਉਣਾ ਚਾਹੀਦਾ।
ਆ ਜਾ।
ਕੋਈ ਨਾ ਬਾਈ, ਬੰਨ ਲਾ ਫਿਰ, ਬੱਚੇ ਦਾ ਬੜਾ ਉਹ ਕਰਦੀ ਆ। ਬਾਕੀ ਊਂ ਆਪਾਂ ਤੋੜ ਕੇ ਦਿਖਾ ਦਾਂਗੇ। ਹਾਂ, ਆ ਲੇਵੇ ਦੀਆਂ ਨਾੜਾਂ ਨੂੜਾਂ ਚੈੱਕ ਕਰੋ ਵੀਰੇ। ਆ ਲੈ ਕਰੋ ਲੇਵਾ ਚੈੱਕ, ਪੂਰੇ ਮਜ਼ਬੂਤ ਲੇਵੇ ਦੀ ਆ, ਕਠੋਰ ਜਿਹਨੂੰ ਕਹਿ ਦਈਏ ਆਪਾਂ।
ਬਸ ਬਸ।
ਸਖਤ ਲੇਵਾ ਹੁੰਦਾ ਨਾ ਜਿਹੜਾ, ਕਈ ਵਾਰੀ ਪਸ਼ੂ ਹੁੰਦੇ ਢਿੱਲੇ ਲੇਵੇ ਦੇ, ਟੁੱਟਵੇਂ ਲੇਵੇ ਵਾਲੇ। ਤੇ ਮੁੱਲ ਫਿਰ ਜੀ ਫੋਨ ਤੇ ਕਰੋਗੇ?
ਮੁੱਲ ਬਾਈ ਜੀ ਫੋਨ ਤੇ। ਹਾਂਜੀ, ਜਮਾ ਜਾਇਜ਼ ਰੇਟ ਹੋਊਗਾ ਜੀ।
ਜਾਇਜ਼ ਰਹੂਗਾ? ਕਿੰਨੇ ਕੁ ਤੋਂ ਘੱਟ ਵਾਲਾ ਭਰਾ ਫੋਨ ਹੀ ਨਾ ਕਰੇ, ਕਈ ਵਾਰੀ ਹੁੰਦੇ ਆ ਪੁੱਛਾਂ ਮਰੋੜ।
ਆਪਾਂ ਡੇਢ ਤੋਂ ਘੱਟ ਤਾਂ ਦੇਣੀ ਕੋਈ ਨਹੀਂ ਜੀ।
ਅੱਛਾ, ਡੇਢ ਤੋਂ ਘੱਟ ਵਾਲਾ ਵੀਰੇ ਫੋਨ ਨਾ ਕਰਿਓ, ਮਾਲਕ ਕਹਿੰਦੇ ਮਾੜਾ ਮੋਟਾ ਚੱਲ ਇੱਧਰ ਉੱਧਰ ਹੋ ਵੀ ਜਾਂਦਾ ਹੁੰਦਾ।
ਹਾਂਜੀ ਹਾਂ, ਹਾਂਜੀ।
ਵੀਡੀਓ ਦੋਸਤੋ ਪਿੰਡ ਕੋਰ ਵਾਲੇ ਤੁਸੀਂ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ, ਪੰਜ ਫਰਵਰੀ ਦੀ ਵੀਡੀਓ ਆ। ਵੀਡੀਓ ਦੇਖਣ ਲਈ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ।